ਟਿਪ ਵਨ, ਸਵੇਰੇ ਜਲਦੀ ਉੱਠੋ, ਧੁੱਪ ਦੇ ਵਿੱਚ ਦਸ ਮਿੰਟ ਬਿਤਾਓ। ਨੰਬਰ ਦੋ, ਗਰਮ ਪਾਣੀ ਨਾਲ ਦਿਨ ਦੀ ਸ਼ੁਰੂਆਤ ਕਰੋ। ਨੰਬਰ ਤਿੰਨ, ਖਾਣੇ ਵਿੱਚ ਹਰਾ ਸਾਗ ਤੇ ਸਲਾਦ ਸ਼ਾਮਲ ਕਰੋ। ਟਿਪ ਨੰਬਰ ਚਾਰ, ਦਿਨ ਵਿੱਚ ਘੱਟੋ ਘੱਟ ਦੋ ਲੀਟਰ ਪਾਣੀ ਪੀਓ। ਟਿਪ ਪੰਜ, ਰੋਜ਼ਾਨਾ ਵੀਹ ਤੋਂ ਤੀਹ ਮਿੰਟ ਤੱਕ ਵਾਕ ਕਰੋ। ਟਿਪ ਨੰਬਰ ਛੇ, ਘੱਟ ਤੇਲ ਤੇ ਘੱਟ ਮਿਠਾਸ ਵਰਤੋ। ਟਿਪ ਨੰਬਰ ਸੱਤ, ਹਰ ਰੋਜ਼ ਸੱਤ ਤੋਂ ਅੱਠ ਘੰਟੇ ਦੀ ਨੀਂਦ ਲਵੋ। ਟਿਪ ਨੰਬਰ ਅੱਠ, ਸਟ੍ਰੈਸ ਘਟਾਉਣ ਲਈ ਮੈਡੀਟੇਸ਼ਨ ਜਾਂ ਪਾਠ ਕਰੋ। ਟਿਪ ਨੰਬਰ ਨੌ, ਜੰਕ ਫੂਡ ਹਫ਼ਤੇ ਵਿੱਚ ਇੱਕ ਦੋ ਵਾਰੀ ਤੋਂ ਜ਼ਿਆਦਾ ਨਾ ਖਾਓ। ਟਿਪ ਨੰਬਰ ਦਸ, ਸਿਹਤ ਦੀ ਜਾਂਚ ਸਾਲ ਵਿੱਚ ਘੱਟੋ ਘੱਟ ਇੱਕ ਵਾਰੀ ਕਰਾਓ। ਧੰਨਵਾਦ।